ਇੱਧਰ ਕੀ ਕਰਨ ਲੱਗਾ?
ਮੈਂ ਪੱਠੇ ਵੱਢ ਲਿਆਉਂਦੇ ਆ।
ਉਹ ਯਾਰ ਇੱਥੇ ਤਰੇਲ ਬੜੀ ਆ, ਪੱਠੇ ਵੀ ਖਰਾਬ ਹੋ ਜਾਣੇ ਤਰੇਲੇ ਵੱਢੇ, ਠੰਡ ਬੜੀ, ਨਾਲੇ ਰੁਕ ਜਾ ਅਜੇ।
ਹੈ ਤਾਂ ਤੁਹਾਡੀ ਗੱਲ ਸਹੀ ਉਦਾਂ, ਪਰ ਹੁਣ ਧੁੰਦ ਤੁਹਾਨੂੰ ਪਤਾ ਲਹਿਣੀ ਤੇ ਹੈ ਨਹੀਂ, ਮੁਸ਼ਕਲ ਹੀ ਏ।
ਕੋਈ ਨਹੀਂ, ਰੁਕ ਜਾ ਘੜੀ ਕਾ, ਥੋੜੀ ਬਹੁਤੀ ਤਰੇਲ ਝਾੜ ਲੈਂਦੇ। ਆ ਜਾ, ਮੈਂ ਚੱਲਿਆ ਮੋਟਰ ਵੱਲ ਨੂੰ ਜਾਣਾ ਤੇ ਆ ਜਾ।
ਚਲੋ ਚਲੋ ਫਿਰ ਮੈਂ ਵੀ ਚੱਲ ਹੀ ਜਾਣਾ।
ਆ ਜਾ। ਪਿੰਦਰ।
ਹਾਂਜੀ।
ਮੈਂ ਚੰਗਾ ਹੋ ਗਿਆ ਤੂੰ ਨਾਲ ਹੀ ਆ ਗਿਆ ਮੇਰੇ। ਇੱਕ ਯਾਰ ਮੈਂ ਗੱਲ ਕਰਨੀ ਸੀ ਤੇਰੇ ਨਾਲ, ਮੈਂ ਨਾ ਸੀ ਚੱਲ ਘਰ ਮੈਂ ਨਾ ਹੀ ਕਰਾਂ।
ਅੱਛਾ।
ਮੈਂ ਚੱਲ ਨਵ ਨੂੰ ਨਾ ਪਤਾ ਲੱਗੇ, ਫੇਰ ਐਵੇਂ ਲੜਾਈ ਪਊ ਘਰ।
ਕਿਉਂ, ਇਹੋ ਜਿਹੀ ਕਿਹੜੀ ਗੱਲ ਹੋ ਗਈ?
ਉਹ ਤੂੰ ਤੇ ਚੱਲ ਗਿਆ ਸਹੁਰੇ ਆਪਣੇ।
ਹੂੰ।
ਮਗਰੋਂ ਭਰਾਵਾ ਫੇਰ ਪੰਗਾ ਪੈ ਗਿਆ ਇੱਕ।
ਕਾਹਦਾ ਪੰਗਾ ਪੈ ਗਿਆ ਹੁਣ?
ਪੰਗਾ ਇਹ ਪੈ ਗਿਆ ਵੀ ਤੇਰੀ ਮਾਸੀ ਨੇ ਘੱਲਿਆ ਸੀ ਨਾ ਉਹਨੂੰ ਉਹਦੇ ਨੂੰ ਬਾਹਰ।
ਆਹੋ।
ਅਮਰੀਕਾ ਘੱਲਿਆ ਸੀ 2 ਨੰਬਰ 'ਚ।
ਹੂੰ ਹੂੰ।
ਉਹ ਮੁੰਡਾ ਫਸ ਗਿਆ ਰਾਹ 'ਚ।
ਆਹੋ, ਉਹ ਤਾਂ ਪਤਾ ਹੀ ਆਪਾਂ ਨੂੰ।
ਫੋਨ ਤੈਨੂੰ ਵੀ ਆਇਆ ਸੀ।
ਹਾਂਜੀ।
ਚਲੋ ਉਹਨਾਂ ਨੇ ਯਕੀਨ ਨਹੀਂ ਕੀਤਾ।
ਹੂੰ।
ਮੁੜ ਕੇ ਉਹ ਫਿਰ ਕਿਤੇ ਉਹਨਾਂ ਨਾਲ ਵੀ ਹੋ ਗਈ ਗੱਲ ਉਹਦੀ।
ਹੂੰ ਹੂੰ।
ਤੇ ਗਾੜੀ ਹੁਣ ਮੁੜ ਕੇ ਕੋਈ ਬੰਦਾ ਨਹੀਂ ਲੱਭਣ ਡਿਆ ਉਹਨਾਂ ਨੂੰ, ਆਂਦੇ ਸਾਡਾ ਮੁੰਡਾ ਵਾਪਸੀ ਆ ਜੇ।
ਵਾਪਸੀ ਤੇ ਹੁਣ ਡੈਡੀ ਕਿੱਦਾਂ ਹੋਗਾ? ਮੈਂ ਤੁਹਾਡੇ ਨਾਲ ਉਦਣ ਗੱਲ ਕੀਤੀ ਸਹੀ ਸੀ ਵੀ ਜੇ ਕੋਈ ਬੰਦਾ ਹੈਗਾ ਤੇ ਵੇਖੋ। ਤੁਸੀਂ।
ਬੰਦਾ ਤੇ ਚੱਲ ਆਪਣੇ ਕੋਲ ਇੱਕ ਹੈਗਾ ਸੀ।
ਹੂੰ।
ਤੇ ਉਹ ਤੇ ਚੱਲ ਉਹਦੇ ਨਾਲ ਮੈਂ ਗੱਲ ਵੀ ਕੀਤੀ ਓਦਾਂ।
ਅੱਛਾ।
ਤੇਰੇ ਮਗਰੋਂ ਫਿਰ ਦੋਵੇਂ ਜਣੀਆਂ ਆਈਆਂ ਘਰ।
ਅੱਛਾ, ਘਰ ਆਈਆਂ ਸੀ?
ਮਾਸੀਆਂ ਤੇਰੀਆਂ।
ਅੱਛਾ।
ਤਰਲੇ ਮਾਰੀ ਜਾਣ ਕੇ ਦੋਵੇਂ ਜਾਣੀਆਂ।
ਠੀਕ ਹੈ।
ਫੇਰ ਤੇਰੀ ਮਾਂ ਵੀ ਬੜੀ ਤੰਗ।
ਹੂੰ।
ਉਹ ਮੈਂ ਕਿਹਾ ਹੁਣ ਘਰ ਆਈਆਂ, ਕੋਈ ਮਾੜੀ ਚੰਗੀ ਨਾ ਕਰੀ।
ਆਹੋ, ਨਹੀਂ ਚਲੋ ਹੁਣ ਤੇ ਉਦਾਂ ਨਾ ਅੱਗੇ ਨਾਲੋਂ ਢਲੀਆਂ ਨੇ।
ਇੱਕ ਬੰਦਾ ਹੈਗਾ ਸੀ ਮੇਰੇ ਕੋਲ ਦਿੱਲੀ, ਫਿਰ ਮੈਂ ਉਹਦੇ ਨਾਲ ਗੱਲ ਕੀਤੀ।
ਅੱਛਾ।
ਅੱਗੇ ਵੀ ਇੱਕ ਬੰਦਾ ਉਹਦੇ ਨਾਲ, ਉਹਨੇ ਵਿਚਾਰੇ ਨੇ ਸਾਡਾ ਵਾਪਸ ਕਰਾਇਆ ਸੀ।
ਹੂੰ ਹੂੰ ਹੂੰ।
ਉਹਨਾਂ ਦਾ ਭਾਨੇ ਕਾ ਸਿੰਦਾ।
ਆਹੋ। ਹੂੰ ਹੂੰ ਹੂੰ।
ਉਹਦੇ ਨਾਲ ਹੀ ਮੰਗਾਇਆ ਸੀਗੇ।
ਠੀਕ ਠੀਕ।
ਉਹ ਫਿਰ ਆਖਣ ਲੱਗਾ ਵੀ ਰੁਪਈਆ ਲੱਗੂ 16 ਲੱਖ।
ਇਹ ਵਾਪਸ ਮੰਗਾਉਣ ਦਾ ਹੀ?
ਹਾਂ, ਤੇ ਬੰਦਾ ਮੈਂ ਤੁਹਾਡਾ ਮੰਗਾ ਦੂੰਗਾ, ਤੇ ਇਹ ਆ ਵੀ ਮੈਨੂੰ ਉਹਦਾ ਸਾਰਾ ਐਡਰੈਸ, ਨਾਂ ਨੂੰ ਜੋ ਵੀ ਆ ਉਹ ਮੈਨੂੰ ਚਾਹੀਦਾ ਵਾ।
ਅੱਛਾ।
ਤੇ ਪਰ ਮੈਂ ਹੁਣ ਤੇਰੇ ਕਰਕੇ ਨਾ ਅਜੇ ਗਾੜੀ ਉਹਨੂੰ ਕੁਛ ਨਹੀਂ ਦਿੱਤਾ ਉਹਨਾਂ ਦਾ ਨੰਬਰ ਨੰਬਰ।
ਕਿਉਂ, ਤੁਸੀਂ ਉਹਨਾਂ ਨਾਲ ਸਗੋਂ ਗੱਲ ਕਰਾ ਦੇਣੀ ਸੀ।
ਮੈਂ ਕਰਾ ਤਾਂ ਦੇਣੀ, ਮੈਂ ਕਰੀ ਤੇਰੇ ਨਾਲ ਸਲਾਹ ਕਰ ਲਾਂ ਵੀ ਕਿੱਦਾਂ ਕਰਨੀ ਆ।
ਉਹ ਨਹੀਂ ਨਹੀਂ ਡੈਡੀ, ਜਿੰਨਾ ਵੀ ਹੋ ਸਕਦਾ ਨਾ ਉਹਨਾਂ ਦਾ ਕਰੀਏ ਆਪਾਂ।
ਹੈਂ?
ਮੈਂ ਤਾਂ ਨਾ ਤੁਸੀਂ ਉਹਨਾਂ ਕੋਲ ਜਾਓ ਸਗੋਂ, ਮਾਸੀ ਹੁਣਾਂ ਕੋਲ, ਤੇ ਜਾ ਕੇ ਉਹਨਾਂ ਨਾਲ ਸਾਰੀ ਗੱਲਬਾਤ ਕਰੋ।
ਹੂੰ।
ਕੱਲ ਨੂੰ ਇਹ ਨਾ ਹੋਵੇ ਵੀ ਆਖਣ ਇਹਨਾਂ ਖਰੇ ਵੱਧ ਪੈਸੇ ਦੱਸਤੇ ਨੇ।
ਉਹ ਪੁੱਤ ਮੁੜ ਕੇ ਮੈਂ ਕਿਹਾ ਘਰ ਚ ਲੜਾਈ ਨਾ ਪੈ ਜੇ।
ਨਹੀਂ ਨਹੀਂ, ਲੜਾਈ ਕਾਹਦੀ ਪੈਣੀ ਹੈ?
ਹੂੰ।
ਤੁਸੀਂ ਮੰਮੀ ਨਾਲ ਗੱਲ ਕੀਤੀ ਹੋਣੀ ਹੈ ਕਿ ਮੰਮੀ ਸੱਚ ਚਲੋ।
ਚਲੋ ਉਹਦੇ ਨਾਲ ਤੇ ਕੀਤੀ, ਉਹਦੇ ਤੇ ਸਾਹਮਣੇ ਆਈਆਂ ਸੀ ਉਹ।
ਆ ਨਹੀਂ ਏਜੰਟ ਵਾਲੀ।
ਹਾਂ, ਉਹ ਵੀ ਕਰਤੀ ਮੈਂ।
ਅੱਛਾ, ਵੇਖ ਲਓ ਜਿੱਦਾਂ ਵੀ ਤੁਹਾਨੂੰ ਵਧੀਆ ਲੱਗਦਾ ਨਾ, ਤੁਸੀਂ ਉਹਨਾਂ ਦੀ ਮਦਦ ਕਰੋ। ਇਹ ਆ ਵੀ
ਚਲੋ ਇਹ ਆ ਵੀ ਨਿਆਣਾ ਨਿਆਣਾ ਮੁੰਡਾ ਵਿਚਾਰਾ ਘਰ ਵਾਪਸੀ ਆ ਜੇ ਗਾਂਹ ਤੇ ਹੁਣ ਉਹਦੇ ਕੋਲ ਕੀ ਪਤਾ ਜਾਇਆ ਜਾਣਾ ਕਿ ਨਹੀਂ।
ਹੋਰ ਉਹ ਨਾ ਨਾ, ਗਾਂ ਦਾ ਇਹ ਆ ਵੀ ਜੇ ਘਲਾਉਣ ਫੇਰ ਤਾਂ ਪੈਸੇ ਖਰਾਬ ਹੋ ਜਾਣ ਤੇ ਮੁੜ ਕੇ ਕੁਝ ਵੀ ਨਾ ਹੱਥ ਆਵੇ। ਉਹਦਾ ਨਾਲ ਇਹ ਆ ਵੀ ਵਾਪਸ ਮੰਗਾ ਲੈਣ।
ਪੈਸੇ ਤੇ ਖਰਾਬ ਹੀ ਆ, ਪੈਸੇ ਤੇ ਖਰਾਬ ਹੀ ਆ। ਜਿੰਨੇ ਲਏ ਆ ਉਹਨੇ ਤਾਂ ਲੈ ਲਏ, ਉਹ ਤਾਂ ਹੁਣ ਇਹਨਾਂ ਦੀ ਸੌਦਾ ਕਹਿੰਦਾ ਹੀ।
ਉੱਦਾਂ ਮੈਂ ਕਿਹਾ ਡੈਡੀ ਇੱਕ ਗੱਲ ਆ, ਵੇਖ ਲਓ ਮਾਸੀ ਹੁਣੀ ਪੈਲੀ ਵੇਚ ਕੇ ਤੇ ਪੈਸੇ ਵੀ ਲੈ ਗਈਆਂ।
ਹਾਂ। ਆਹੋ।
ਉਹਨਾਂ ਨੂੰ ਲੱਗਾ ਵੀ ਇਹਨਾਂ ਕੋਲ ਕੁਝ ਵੀ ਨਹੀਂ ਰਹਿ ਇਹਨਾਂ, ਤੇ ਹੁਣ ਉਹਨਾਂ ਦੇ ਹੱਥ ਕੀ ਆਇਆ?
ਆਹੋ।
ਪੈਸੇ ਵੀ ਗਏ ਤੇ ਪੈਲੀ ਵੀ ਗਈ।
ਮੇਰੀ ਗੱਲ ਸੁਣ, ਹੁਣ ਵੇ ਚੱਕਰ ਕਿਦਾਂ ਦਾ ਪਿਆ ਵਾ ਵੀ ਸਾਡੇ ਨਾਲ ਬੁਰੀਆਂ ਬਣ ਗਈਆਂ, ਸਾਡੇ ਨਾਲ ਵੀ ਹੁਣ ਦਿਲ ਨਹੀਂ ਮਿਲਣਾ ਸਾਰੀ ਉਮਰ।
ਤੇ ਹੋਰ ਉਹ ਗੱਲ ਥੋੜਾ ਬਣਨੀ।
ਤੇ ਪੈਲੀ ਵੀ ਗਈ, ਹੁਣ ਬਹੁਤਾ ਨਹੀਂ ਤੇ ਕੋਈ 40-45 ਲੱਖ ਦਿੱਤਾ ਉਹਨਾਂ ਮੁੰਡੇ ਨਾਲ ਜਾਣ ਵਾਸਤੇ, ਹੁਣ ਬਾਹਰ ਆਉਣ ਵਾਸਤੇ ਫੇਰ ਦੇਣੇ ਪੈਣੇ ਆ।
ਤੇ ਹੋਰ ਕੋਈ 45 ਲੱਖ ਉਹ ਦਿੱਤਾ ਹੈਗਾ, ਉਦਾਂ ਵੀ ਖਰਚਾ।
ਖਰਚਾ।
ਤੇ ਹੁਣ ਜਿੱਦਾਂ ਤੁਸੀਂ ਦੱਸਣ ਦੇ 16 ਲੱਖ ਕਿਹਾ, ਤੇ ਕੀ ਪਤਾ ਅਗਲੇ ਨੇ ਕੱਲ ਨੂੰ 20 ਨਹੀਂ ਮੰਗਣਾ।
ਤੇ ਮੁੰਡਾ ਵੀ ਕੱਲ ਨੂੰ ਘਰ ਆ ਜਾਣਾ ਤੇ ਪੈਸੇ ਵੀ ਖਰਾਬ ਹੋ ਗਏ।
ਤੇ ਦੂਜਿਆਂ ਦੀ ਵੀ ਸੁਣੋ, ਉਹ ਵੀ ਮੈਨੂੰ ਪਤਾ ਲੱਗਾ ਵੀ ਪਰਮ ਵੀ ਆਂਦੇ ਨਸ਼ਾ ਨੁਸ਼ਾ ਕਰਨ ਡਿਆ ਪਿਆ।
ਉਹ ਫਿਰ ਇਦਾਂ ਵਾ ਵੀ ਜਦੋਂ ਮਾਂ ਪਿਓ ਮਾੜੇ ਕੰਮ ਕਰਦਾ ਤੇ ਫਿਰ ਬੱਚਿਆਂ ਨੂੰ ਵੀ ਰੱਬ ਬੁੱਧੀ ਮਾੜੀ ਪਾ ਦਿੰਦਾ ਵਾ। ਠੀਕ ਆ ਕਿ ਨਹੀਂ?
ਸਹੀ ਗੱਲ ਆ।
ਧਿਆਨ ਤੇ ਇਹਨਾਂ ਦਾ ਇੱਥੋਂ ਵਾਲੀ ਜਾਇਦਾਦ ਵੱਲ, ਇਹਨਾਂ ਆਪਣੇ ਨਿਆਣਿਆਂ ਬਾਰੇ ਸੋਚਿਆ ਕੁਛ ਨਹੀਂ, ਨਾ ਚੱਜ ਨਾਲ ਪੜ੍ਹਾਇਆ, ਨਾ ਲਿਖਾਇਆ, ਨਾ ਗੱਲ ਨਾ ਬਾਤ।
ਨਾ ਨਾ, ਪੈਸੇ ਆ ਗਏ ਤੇ ਉਹ ਵਿਗੜ ਗਏ। ਇੱਕ ਨੇ ਉਦਾਂ ਜਾੜ ਲਏ, ਇੱਕ ਦਾ।
ਵਿਗੜ ਗਏ। ਦੂਜਾ ਪੈਸੇ ਵੇਖ ਕੇ ਕਹਿਣ ਡਿਆ ਪਿਆ ਵੀ ਮੈਂ ਬਾਹਰ ਚੱਲ ਜਾਂਦਾ ਵਾਂ, ਹੈਂ, ਪੜ੍ਹਿਆ ਵੀ ਨਹੀਂ ਸਵਾਦ ਨਾਲ, ਤੇ ਦੂਜੇ ਨੇ ਉਹਦਾ ਨਸ਼ਾ ਲਾ ਲਿਆ ਵਾ।
ਹੂੰ। ਨਾ ਨਾ ਨਾ। ਹੂੰ। ਡੈਡੀ,
ਤੇ ਹੁਣ ਤੂੰ ਇਹ ਦੱਸ ਵੀ ਅਸੀਂ ਨਾ ਕੋਈ ਮਾੜਾ ਕੰਮ ਕਰੀਏ, ਮੈਂ ਨਾ ਵੀ ਚੰਗੇ ਕੰਮ ਦਾ ਚੰਗਾ ਨਤੀਜਾ ਹੁੰਦਾ ਪੁੱਤ।
ਉਹ ਨਹੀਂ ਚਲੋ ਤੁਸੀਂ ਵਧੀਆ ਕਰੋ ਜਿੱਦਾਂ ਵੀ ਕਰਨਾ। ਤੇ ਬੱਤੀ ਵੀ ਆ ਗਈ ਜੇ,
ਆਹੋ, ਕਣਕ ਵੀ ਭਰਨੀ ਆ, ਚੱਲ ਵੇਖਦੇ ਆ। ਠੰਡ
ਲਾ ਦਈਏ ਪਾਣੀ ਕਿ ਜਿਆਦਾ ਬੱਦਲ ਵੀ ਹੁੰਦਾ ਫਿਰਨ ਡਿਆ ਵਾ।
ਵੇਖਦੇ ਆ ਹਿਸਾਬ ਕਿਤਾਬ ਲਾ ਕੇ।
ਵੇਖੀਏ ਭਲਾ ਉਹ ਵਾਲੀਆਂ ਕਣਕਾਂ
ਚੱਲ ਵੇਖ ਲਾ, ਫਿਰ ਜਾ ਕੇ ਆਈਏ ਉੱਥੋਂ ਅੱਜ।
ਹੋਵੋ ਤੁਸੀਂ, ਮੈਂ ਦੇਣਾ ਵਾ, ਜਾਓ ਤੁਸੀਂ।
ਹੈਂ, ਤੂੰ ਚੱਲੇਂਗਾ ਨਾਲ?
ਵੇਖ ਲਓ ਜਿੱਦਾਂ ਆਂਦੇ ਆ, ਮੰਮੀ ਨਾਲ ਕਰਨੇ ਆ ਗੱਲ, ਜੇ ਆਖਣਗੇ ਮੈਂ ਜਾਣਾ ਵਾ ਤੇ ਉਹਨਾਂ ਨੂੰ ਲੈ ਜਾਓ, ਜੇ ਨਾ ਹੋਏਗਾ ਤਾਂ ਫਿਰ ਚੱਲ ਫਿਰਾਂਗੇ, ਕੋਈ ਗੱਲ ਨਹੀਂ।
ਚਲ ਆ ਫਿਰ ਉਹ ਕਣਕ ਅਗਲੀ ਵੇਖ ਕੇ ਚੱਲ ਜਾਂਦੇ ਆ। ਕੱਟੀ ਆਈ ਤੜਕਾ।
ਆਹੋ, ਮੈਂ ਕਿਹਾ ਚੱਲ ਕਰ ਲਵਾਂ, ਮੁੜ ਕੇ ਟਾਈਮ ਨਾਲ ਦਾਲ ਸਬਜ਼ੀ ਬਣੀ, ਫਿਰ ਕੋਈ ਫਿਕਰ ਨਹੀਂ ਹੁੰਦਾ।
ਮੇਰੀ ਗੱਲ ਸੁਣ, ਮੈਂ ਕਿਹਾ ਚੱਲ ਨਵ ਨੂੰ ਨਾ ਪਤਾ ਲੱਗੇ ਤੇ ਫਿਰ ਉਹਨਾਂ ਦੀ ਕਰਾਈਏ ਅਸੀਂ ਏਜੰਟ ਨਾਲ ਗੱਲਬਾਤ ਸਾਰੀ।
ਹਾਂਜੀ। ਹਾਂ। ਵੇਖ ਲਓ ਹੁਣ ਮੁੰਡੇ ਨਾਲ ਸਲਾਹ ਕਰ ਲਓ ਸਾਰੀ, ਬਾਅਦ ਚ ਨਾ ਇੱਕ ਦੂਜੇ ਵੱਲ ਅੱਖਾਂ ਕੱਢਿਓ।
ਕਿਉਂ ਪਿੰਦਰ?
ਕੋਈ ਨਹੀਂ ਮੰਮੀ, ਕਰੀਏ ਜਿੱਦਾਂ ਵੀ ਹੁੰਦਾ ਵਾ।
ਚਲੋ ਭਲੇ 'ਚ ਹੀ ਭਲਾ ਹੁੰਦਾ ਵਾ।
ਹੋਰ
ਹੈਂ, ਚੰਗੇ ਕੰਮ ਕਰਨ ਦਾ ਮੁੱਲ ਪੈਂਦਾ ਮਹਾਰਾਜ ਦੇ ਘਰ 'ਚ, ਫਿਰ ਵੀ ਬੰਦੇ ਦੀ ਕਿਤੇ ਨਾ ਕਿਤੇ ਚੰਗੇ ਥਾਂ ਹਾਜ਼ਰੀ ਲੱਗਦੀ ਹੈ।
ਭਲਾ ਤੇ ਬਥੇਰਾ ਕਰੀਦਾ ਵਾ, ਬਦਨਾਮੀ ਮੁੜ ਕੇ ਫੇਰ ਮਿਲ ਜਾਂਦੀ ਹੈ।
ਮੇਰੀ ਗੱਲ ਸੁਣ, ਇਹ ਬਦਨਾਮੀ ਹੈ ਦੁਨਿਆਵੀ ਬਦਨਾਮੀ, ਇਹ ਲੋਕਾਂ ਦੀ ਬਦਨਾਮੀ ਤੇ ਨੀ ਵੇਖੀਦਾ ਹੋਈਦਾ। ਕੋਈ ਗੱਲ ਨਹੀਂ, ਕਰਨ ਦੇ ਜੋ ਕਰਦੇ ਆ। ਬੰਦਾ ਆਪਣੇ ਅੰਦਰੋਂ ਨਾ ਮਨ ਤੋਂ ਸੱਚਾ ਹੋਣਾ ਚਾਹੀਦਾ।
ਪਰ ਇੱਕ ਕੰਮ ਕਰਿਓ, ਜੇ ਏਜੰਟ ਨਾਲ ਗੱਲ ਕਰੋ, ਕੋਈ ਵੀ ਗੱਲ ਕਰੋ, ਉਹਨਾਂ ਨੂੰ ਨਾਲ ਖੜ ਕੇ ਗੱਲ ਕਰਿਓ। ਉਹਨਾਂ ਦਾ ਯਕੀਨ ਨਹੀਂ ਜੇ ਕੋਈ ਵੀ ਮੈਨੂੰ ਹੈਗਾ।
ਏਜੰਟ ਨਾਲ ਮੇਰੀ ਸਾਰੀ ਗੱਲ ਹੋ ਗਈ ਆ।
ਆਹ।
ਉਹ ਸਿਰਫ ਉੱਥੇ ਹੁਣ ਮਤਲਬ ਉਹਨਾਂ ਨਾਲ ਫੋਨ ਨੰਬਰ ਦੇ ਦੇਣਾ ਵਾ, ਗੱਲਬਾਤ ਕਰ ਲੈਣੀ, ਉਹਨਾਂ ਨੂੰ ਸਮਝਾ ਦੇਣਾ ਵੀ ਆਹ ਗੱਲਬਾਤ ਆ।
ਹਾਂ, ਬਸ।
ਵੀ ਤੁਹਾਡਾ ਹੋ ਜਾਊਗਾ ਕੰਮ, ਚਲੋ ਅਗਲਾ ਕਰੂਗਾ ਚਾਰਾ ਹੈ। ਤੇ ਜੇ ਤੂੰ ਕਹੇ ਤਾਂ ਅਸੀਂ 10 ਮਿੰਟ ਜਾ ਆਈਏ ਉੱਥੋਂ।
ਤੇ ਕੋਈ ਗੱਲ ਨਹੀਂ, ਜਾਓ ਚੱਲ ਜਾਓ, ਮੈਂ ਨਹੀਂ ਗੱਲ ਕਰਦੀ ਪਰ
ਕਿਉਂ ਪਿੰਦਰ?
ਚਲੋ ਕੋਈ ਨਹੀਂ।
ਪਰ ਇਹ ਨਾ ਹੋਵੇ।
ਨਹੀਂ, ਇੱਧਰ ਦੇਖੋ, ਕੋਈ ਗੱਲ ਨਹੀਂ, ਜੇ ਗੱਲ ਕਰ ਵੀ ਲਓਗੇ ਨਾ ਤੇ ਕੋਈ ਗੱਲ ਨਹੀਂ ਆ, ਉਹਨੂੰ ਪਤਾ ਹੀ ਏ। ਫੇਰ ਕੱਲ ਨੂੰ ਪਤਾ ਤੇ ਲੱਗਣਾ, ਆਖੇਗੀ ਵੀ ਮੇਰੇ ਕੋਲ ਫੇਰ ਇਹਨਾਂ ਪਰਦਾ ਰੱਖਿਆ।
ਹਾਂ, ਇਹੋ ਗੱਲ ਮੈਂ ਲੱਗੀ ਸੀ ਕਹਿਣ, ਇਹੋ ਹੀ ਮੈਂ ਕਹਿਣ ਲੱਗੀ।
ਲਵ ਨੂੰ।
ਆਹੋ, ਕੋਈ ਨਹੀਂ, ਜੇ ਪੁੱਛੇਗੀ ਤੁਸੀਂ ਦੱਸ ਦਿਓ ਵੀ ਉੱਥੇ ਗਏ।
ਉਹ ਮੈਂ ਡਰਦਾ ਮੈਂ ਕਿਤੇ ਘਰ 'ਚ ਲੜਾਈ ਨਾ ਪੈ ਜੇ ਸਾਡੇ ਮੁਫਤ ਦੀ।
ਉਹ ਨਹੀਂ ਡੈਡੀ, ਕੋਈ ਗੱਲ ਨਹੀਂ, ਜੇ ਨਾ ਦੱਸਾਂਗੇ ਨਾ ਤੇ ਫਿਰ ਜਦੋਂ ਪਤਾ ਲੱਗਾ ਫੇਰ ਭਾਵੇਂ ਲੜਾਈ ਪਏ।
ਇਹ ਤਾਂ ਗੱਲ ਹੈ।
ਪਰ ਮੈਂ ਇੱਕ ਕੰਮ ਕਰਾਂਗੀ ਨਾ, ਜੇ ਤੇ ਮੈਨੂੰ ਪੁੱਛੇਗੀ ਤੇ ਦੱਸ ਦਾਂਗੀ, ਜੇ ਨਾ ਪੁੱਛੇਗੀ ਤੇ ਆਪਣੇ ਆਪ ਮੈਂ ਵੀ ਨਾ ਦੱਸਾਂਗੀ।
ਹਨਾ?
ਚੱਲ ਫਿਰ ਨਾ ਹੋਊਗਾ ਤਾਂ ਤੂੰ ਆਣ ਕੇ ਦੱਸ ਦੀ।
ਆਹੋ, ਹੋਰ
ਆਹ।
ਚੱਲੀਏ ਫਿਰ।
ਚਲੋ ਫਿਰ।
ਮੈਂ ਫਿਰ ਕੱਪੜੇ ਰਹਿਣ ਦਾ ਇੰਨਾ ਹੀ।
ਚਲੋ ਫਿਰ ਇਸ ਤਰ੍ਹਾਂ ਚੱਲ ਜਨੇ, ਤਿਆਰ ਹੋਣੇ, ਕੋਈ ਨਹੀਂ।
ਠੰਡ ਬੜੀ ਆ ਯਾਰ, ਮੇਰਾ ਬਦਲਣ ਜੀ ਨਹੀਂ ਕਰਦਾ ਹੁਣ।
ਤੇ ਟਾਈਮ ਦੇ ਨਾਲ ਹੀ ਆ ਜਿਓ, ਲੇਟ ਨਾ ਹੋ ਜਿਓ।
ਚਲੋ ਕੋਈ ਨਹੀਂ।
ਓਏ ਆ ਜਾਣਾ, ਅਸੀਂ ਕਿਹੜਾ ਉੱਥੇ ਬਹਿਣਾ ਵਾ।
ਨਹੀਂ ਨਹੀਂ, ਛੇਤੀ ਆ ਜਾਣਾ।
ਅਸੀਂ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਦੱਸ ਕੇ ਵੀ ਆਹ ਗੱਲਬਾਤ ਹੋਈ ਆ, ਇੰਨੇ ਪੈਸੇ ਅਗਲਾ ਮੰਗਦਾ ਜੇ, ਠੀਕ ਆ ਕਿ ਨਹੀਂ?
ਚੱਲੀਏ ਫਿਰ, ਫੜਾ ਮੋਟਰਸਾਈਕਲ।
ਆਹ ਕੱਢ ਮੋਟਰਸਾਈਕਲ ਕੱਢ।
ਚੱਲੀਏ।
ਦੀਦੀ, ਮੈਨੂੰ ਤਾਂ ਬੜੀ ਫਿਕਰ ਹੋਣ ਡਈ ਆ। ਵੇਖ ਲਓ ਕਿੰਨੇ ਕੁ ਦਿਨ ਹੋ ਗਏ ਆ ਤੇ ਅਜੇ ਤੱਕ ਕੁਛ ਦੱਸਿਆ ਨਹੀਂ ਉਹਨਾਂ ਨੇ। ਮੈਨੂੰ ਤਾਂ ਲੱਗਦਾ ਜਾਣ ਬੁੱਝ ਕੇ ਨਹੀਂ ਫੋਨ ਕਰਨ ਡੇ ਜਾਂ ਪਤਾ ਕਰਨ ਡੇ, ਉਹਨਾਂ ਦੇ ਹੱਥ 'ਚ ਹੀ ਆ ਸਭ ਕੁਝ। ਆਂਦੇ ਹੁਣ ਇਹਨਾਂ ਨੇ ਕਿਹੜਾ ਸਾਡਾ ਚੰਗਾ ਕੀਤਾ ਵਾ ਜਿਹੜਾ ਅਸੀਂ ਇਹਨਾਂ ਦਾ ਮੁੰਡਾ ਛਡਾਈਏ ਉੱਥੋਂ। ਮੈਨੂੰ ਤਾਂ ਕੁਛ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ।
ਨਹੀਂ ਕੋਈ ਗੱਲ ਨਹੀਂ, ਇੱਕ ਦੋ ਦਿਨ ਹੋਰ ਵੇਖ ਲੈਨੇ ਆ। ਉਦਣ ਭਾਜੀ ਨੇ ਬਥੇਰੀ ਤਸੱਲੀ ਦਿੱਤੀ ਸੀ ਵੀ ਫਿਕਰ ਨਾ ਕਰੀ, ਮੈਂ ਆਪੇ ਗੱਲ ਕਰੂੰਗਾ ਸਾਰੀ। ਹੈਂ, ਤੇ ਨਾਲੇ ਕਹਿੰਦੇ ਸੀ ਤੁਹਾਨੂੰ ਨੰਬਰ WhatsApp ਕਰ ਦੂੰਗਾ, ਉਹ ਵੀ ਨਹੀਂ ਕੀਤਾ?
ਨਾ ਦੀਦੀ, ਨੰਬਰ ਵੀ ਨਹੀਂ ਭੇਜਿਆ ਉਹਨਾਂ ਨੇ ਤੇ ਨਾ ਕੋਈ ਗੱਲ ਦੱਸੀ ਉਹਨਾਂ ਨੇ।
ਹੂੰ।
ਆਂਦੇ ਫੋਨ ਕਰਕੇ ਦੱਸੂਗਾ ਤੇ ਫੋਨ ਆਇਆ ਹੀ ਨਹੀਂ ਉਹਨਾਂ ਦਾ। ਭਾਜੀ ਨੂੰ ਕਹੋ ਹਾਂ ਪਤਾ ਕਰੋ ਭਲਾ ਫੋਨ ਕਰਕੇ।
ਚੱਲ ਕੋਈ ਨਹੀਂ, ਤੂੰ ਕਾਹਨੂੰ ਫਿਕਰ ਕਰਨੀ ਆ, ਕੋਈ ਗੱਲ ਨਹੀਂ, ਹੱਲ ਹੋ ਜਾਣਾ ਵਾ। ਹੈਂ, ਐਵੇਂ ਨਾ ਏਦਾਂ ਕਰਿਆ ਕਰ, ਕੁਛ ਨਾ ਕੁਛ ਰਾਹ ਤੇ ਲੱਭ ਹੀ ਜਾਣਾ ਸਾਨੂੰ, ਕੋਈ ਗੱਲ ਨਹੀਂ।
ਨਹੀਂ ਦੀਦੀ, ਰਾਹ ਤੇ ਲੱਭ ਜਾਣਾ ਵਾ, ਪਰ ਦੇਖ ਕੇ ਘੜੀ ਆ ਨਾ ਲੰਘਾਉਣੀ ਬੜੀ ਔਖੀ ਆ ਮੇਰੇ ਵਾਸਤੇ। ਮੈਨੂੰ ਤਾਂ ਬੜੀ ਟੈਨਸ਼ਨ ਲੱਗੀ ਰਹਿੰਦੀ ਆ ਵੀ ਕਿਹੜਾ ਵੇਲਾ ਹੋਏ ਕਿਤੇ ਚੰਗੀ ਖਬਰ ਮਿਲੇ। ਤੇ ਮੈਨੂੰ ਇਹਨਾਂ ਤੇ ਬੜੀ ਆਸ ਸੀਗੀ, ਪਰ ਇਹ ਵੀ ਪੱਲਾ ਜਿਹਾ ਨਹੀਂ ਫੜਾਉਣ ਡੇ ਕੋਈ, ਪਤਾ ਨਹੀਂ ਕੀ ਇਹਨਾਂ ਦੇ ਦਿਮਾਗ 'ਚ ਚੱਲਣ ਡਿਆ ਵਾ।
ਚੱਲ ਕੋਈ ਨਹੀਂ, ਮੈਂ ਕਿਹਾ ਇੱਕ ਅੱਧਾ ਦਿਨ ਵੇਖ ਲੈਨੇ ਆ, ਕੋਈ ਗੱਲ ਨਹੀਂ।
ਮੈਂ ਕਹਿਣਾ ਤਾਂ ਰਹਿੰਦਾ ਨੀਗਾ, ਨਿਕੰਮਿਆਂ ਦੇ ਕੰਮ ਵੇਖ। ਉਹ ਇੰਨਾ ਪੈਸਾ ਵੱਟ ਲਿਆਏ ਆ, ਕਿਤੇ ਦੋ ਕਮਰੇ ਚੱਜ ਦੇ ਬਣਾ ਲਓ ਕਿਤੇ ਲੈਂਟਰ ਵਾਲੇ।
ਉਹ ਕੀ ਭੈਣਾਂ ਭੈਣਾਂ ਗੱਲਾਂ ਕਰੀ ਜਾਣ ਡੀਆਂ ਜੀ?
ਗੱਲਾਂ ਕਾਹਦੀਆਂ ਕਰਨੀਆਂ ਵਾ, ਉਹੀ ਗੱਲ ਕਰਨ ਡਏ ਆ ਕਿ ਉਦਣ ਅਸੀਂ ਦੋਵੇਂ ਭੈਣਾਂ ਗਈਆਂ ਵੀ ਭਾਜੀ ਹੁਣਾਂ ਦੇ ਘਰ, ਤੇ ਸਾਨੂੰ ਨਾ ਅਤਾ ਪਤਾ ਕੋਈ ਨੀਗਾ ਦਿੱਤਾ ਤੇ ਨਾ ਉਹਨਾਂ ਕੋਈ ਫੋਨ ਹੀ ਦੱਸਿਆ ਅੱਜ ਕਰਕੇ ਦੱਸਿਆ ਕੁਛ ਵੀ ਹਨਾ।
ਹੈਂ? ਆਹੋ। ਹੈਂ?
ਆਂਦੇ ਪਤਾ ਕਰਕੇ ਮੈਂ ਨੰਬਰ ਦਊਂਗਾ ਤੁਹਾਨੂੰ, ਤੇ ਨੰਬਰ ਵੀ ਨਹੀਂ ਘੱਲਿਆ।
ਉਹ ਮੇਰੀ ਗੱਲ ਸੁਣੋ, ਜੇ ਉਹਨਾਂ ਨੇ ਕੀਤਾ ਤੇ ਲੋੜ ਤੇ ਸਾਨੂੰ ਆ, ਤੁਸੀਂ ਆਪ ਕਰ ਲਓ। ਆ ਲਓ ਫੋਨ।
ਤੁਸੀਂ ਕਰੋ ਭਲਾ।
ਹੈਂ?
ਤੁਸੀਂ ਆਪ ਹੀ ਕਰ ਲਓ।
ਹੈਂ
ਚੰਗੇ ਕੰਮ ਥੋੜਾ ਲਾਉਣਾ ਵਾ। ਖੜਕਾਓ ਖੜਕਾਓ ਹਾਂ।
ਖੜਕਾਂਗੇ।
ਆ ਗੇਟ ਖੜਕਿਆ ਜੇ ਭਲਾ, ਵੇਖੋ ਬਾਹਰ।
ਬਾਹਰ?
ਆਹੋ।
ਮੈਂ ਆਇਆ ਇੱਕ ਮਿੰਟ।
ਪਤਾ ਨਹੀਂ ਕੌਣ ਵਾ ਬਾਹਰ।
ਕੁਛ ਸਮਝ ਨਹੀਂ ਲੱਗਣ ਡਈ ਦੀਦੀ। ਹੁਣ ਦੀਦੀ ਬਾਹਰ ਪਤਾ ਨਹੀਂ ਕੌਣ ਆ, ਕਿਤੇ ਕੋਈ ਚੰਗਾ ਹੀ ਸੁਨੇਹਾ ਆਇਆ ਹੋਵੇ। ਮੇਰੇ ਤੇ ਜਦੋਂ ਕੋਈ ਕਿਤੇ ਦਰਵਾਜ਼ਾ ਖੜਕਦਾ ਜਾਂ ਫੋਨ ਦੀ ਰਿੰਗ ਆਉਂਦੀ ਆ ਨਾ, ਮੇਰਾ ਦਿਲ ਨਾਲ ਹੀ ਧੜਕਣ ਡੈ ਪੈਂਦਾ ਵਾ, ਪਤਾ ਨਹੀਂ ਹੁਣ ਕੀ ਖਬਰ ਮਿਲਣੀ ਆ।
ਚੱਲ ਕੋਈ ਨਹੀਂ, ਏਦਾਂ ਨਹੀਂ ਸੋਚੀਦਾ ਹੁੰਦਾ। ਚੰਗਾ ਚੰਗਾ ਸੋਚੀਏ ਤੇ ਚੰਗਾ ਹੀ ਹੁੰਦਾ ਹੁੰਦਾ ਵਾ, ਸਾਰੇ ਕੰਮ ਵਧੀਆ ਹੋ ਜਾਣੇ ਆ। ਤੂੰ ਕਾਹਨੂੰ ਫਿਕਰ ਕਰਨੀ ਆ?
ਹਾਏ, ਫਿਕਰ ਤੇ ਹੈ ਹੀ, ਜਿੰਨ ਚਿਰ ਮੇਰਾ ਮੁੰਡਾ ਘਰ ਨਹੀਂ ਆਉਂਦਾ ਓਨਾ ਚਿਰ ਤੇ ਹੈ ਹੀ ਆ। ਬਸ ਇੱਕ ਵਾਰੀ ਘਰ ਆ ਜਿਓ, ਫਿਰ ਨਹੀਂ ਕੋਈ ਗੱਲ, ਫਿਰ ਸਾਰੀ ਟੈਨਸ਼ਨਾਂ ਮੁੱਕ ਜਾਣੀਆਂ ਵਾ।
ਚੱਲ ਕੋਈ ਨਹੀਂ, ਤੇਰੇ ਭਾਜੀ ਆਪ ਫੋਨ ਕਰਦੇ ਆ, ਚੰਗਾ ਤੂੰ ਨਾ ਫਿਕਰ ਕਰ।
ਪਤਾ ਨਹੀਂ ਘਰ ਵੀ ਹੈਗੇ ਆ ਕਿ ਨਹੀਂ।
ਆ ਗਏ, ਆ ਗਏ।
ਸਤਿ ਸ਼੍ਰੀ ਅਕਾਲ ਮਾਸੜ ਜੀ।
ਆ ਪਿੰਦਰ ਸਿੰਘ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ। ਠੀਕ ਠਾਕ?
ਹਾਂ ਵਧੀਆ, ਆਜੋ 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 ਭਾਈ, ਅੰਦਰ ਹੀ ਆਜੋ।
ਇੱਥੇ ਬਹਿੰਦੇ ਆ ਮੰਜੀ ਤੇ।
ਉਹ ਠੰਡ ਬੜੀ ਆ।
ਨਹੀਂ ਕੋਈ ਨਹੀਂ, ਠੰਡ ਇਦਾਂ ਹੀ ਚੱਲਦੀ ਰਹਿੰਦੀ ਹੈ।
ਚਲੋ ਠੀਕ ਹੈ, ਬੈਠੋ ਫਿਰ।
ਬਹਿ ਜਾ ਪਿੰਦਰ, ਬਹਿ ਜਾ। ਵਾਹਿਗੁਰੂ।
ਉਹ ਤੇ ਆ ਵੀ ਗਏ ਆ।
ਭਾਜੀ ਹੁਣੀ ਆਏ ਆ?
ਆਹੋ।
ਸ਼ੁਕਰ ਆ ਮਾਲਕ ਦਾ, ਕਿਤੇ ਸੁਣੀ ਗਈ ਸਾਡੀ ਹੈ। ਚੱਲ ਹੁਣ ਕੋਈ ਖਬਰ ਦੇਣ ਗਈ।
ਨਹੀਂ ਨਹੀਂ, ਕੋਈ ਗੱਲ ਨਹੀਂ, ਫਿਕਰ ਨਾ ਕਰ। ਮੈਂ ਤੈਨੂੰ ਕਿਹਾ ਸੀ ਨਾ ਵੀ ਇੱਕ ਦੋ ਦਿਨ ਵੇਖ ਲੈਨੇ ਆ।
ਗੱਲ ਇੱਕ ਹੋਰ ਹੀ ਉਹ ਹੁਣ ਨਾ ਪੈਸੇ ਤੋਂ ਝੀਸੀ ਨਾ ਵਟਿਓ।
ਆ ਹੀ ਗਏ ਆ ਵਿਚਾਰੇ।
ਜੇ ਲੱਖ ਦੋ ਢਾਈ ਤਿੰਨ ਤੇ ਕੋਈ ਗੱਲ ਨਹੀਂ ਗੀ, ਠੀਕ ਨੀ?
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਹਾਂ ਨਹੀਂ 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 ਨਹੀਂ, ਪੈਸਿਆਂ ਦੀ ਨੀ ਗੱਲ ਕੋਈ।
ਆਹੋ, ਪੈਸੇ ਤੋਂ ਫਿਕਰ ਨਾ ਕਰੀ, ਕਰ ਲਾਂਗੇ। ਆਹੋ, ਇਹ ਆ ਵੀ ਚੱਲ ਮੁੰਡਾ ਘਰ ਆ ਜਾਊਗਾ, ਠੀਕ ਨੀ?
ਆਹੋ, ਕਿ ਇਸ ਤੋਂ ਵੱਡੀ ਹੋਰ ਗੱਲ ਕਿਹੜੀ, ਪੈਸਾ ਕਰਨਾ ਮੈਂ, ਜੇ ਮੇਰਾ ਪੁੱਤ ਘਰ ਆ ਜਾਏ ਤੇ ਮੈਨੂੰ ਇਹੋ ਚਾਹੀਦਾ।
ਆਹੋ, ਤੇ ਹੋਰ ਨਾ ਕੋਈ ਮਾੜੀ ਚੰਗੀ ਕਰਿਓ ਹੁਣ,
ਨਹੀਂ ਨਹੀਂ, ਕਾਹਦੀ ਅਜੇ ਵੀ ਕਰਨੀ ਭਾਜੀ, ਦੱਸ ਹੱਦ ਹੋ ਗਈ, ਮਾੜੀ ਚੰਗੀ ਕਾਹਦੀ ਕਰਨੀ, ਇੰਨਾ ਸ਼ੁਕਰ ਮਾਲਕ ਦਾ।
ਠੀਕ ਨੀ? ਆਹੋ, ਜੇ ਅਗਲਾ ਬੰਦਾ ਮਦਦ ਕਰਦੇ ਆਇਆ ਵਾ ਨਾ ਤੇ ਕਰ ਵੀ ਦੇਣੀ ਹੈ, ਮੈਨੂੰ ਪਤਾ ਵਾ।
ਤੁਸੀਂ ਅੰਦਰ ਲੈ ਆਉਣਾ ਨਾ, ਠੰਡ ਵਾ ਬਾਹਰ।
ਉਹ ਚੱਲ ਕਹਿੰਦੇ ਕਿਤੇ ਬਾਹਰ ਹੀ ਬਹਿ ਜਾਂਦੇ ਆ।
ਚਲੋ।
ਚੱਲ ਮੈਂ ਪੁੱਛਾਂ ਪਾਣੀ ਪੂਣੀ, ਆ ਜਾ।
ਚਲੋ ਆਓ ਚਲੀਏ। ਆਹੋ, ਆ ਜਾ ਆ ਜਾ, ਕੁਰਸੀ ਮੈਂ ਫੜ ਹੀ ਲੈਣਾ।
ਲੈ ਆਓ, ਲੈ ਆਓ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ।
ਆ ਜਾਓ, ਬਹਿ ਇੱਥੇ ਬਹਿ ਤਾ ਬਹਿ।
ਚਲੋ ਤੁਸੀਂ ਬਹਿ ਜਾਓ, ਬਹਿ ਜਾਓ, ਤੁਸੀਂ ਬਹਿ ਜਾਓ।
ਹੈਂ
ਬਹਿ ਜਾ ਤੂੰ, ਮੈਂ ਪਾਣੀ ਲੈ ਆਵਾਂ।
ਨਹੀਂ ਨਹੀਂ, ਆ ਜਾਓ, ਪਾਣੀ ਦੀ ਨਹੀਂ ਕੋਈ ਜ਼ਰੂਰਤ, ਆ ਜਾਓ, ਬਹਿ ਜਾਓ, ਕੋਈ ਨਹੀਂ।
ਜੀਵਨ, ਚਾਹ ਫੇਰ ਠਹਿਰ ਕੇ ਬਣਾ ਲੈ ਤੇ ਆ ਜਾਓ ਕੁਰਸੀ ਲੈ ਕੇ।
ਚਲੋ ਮੈਂ ਕੁਰਸੀ ਲੈ ਆਵਾਂ ਹੈ।
ਆਹੋ।
ਮਨਜਿੰਦਰ ਸਿੰਘ, ਉਹ ਜੇ ਮੁੰਡਾ ਘੱਲਣਾ ਸੀ, ਇੰਨੇ ਪੈਸੇ ਦੇਣੇ ਸੀ ਤੇ ਕਿਸੇ ਦੀ ਸਲਾਹ ਹੀ ਲੈ ਲੈਂਦੇ ਹੋ।
ਹਾਂਜੀ। ਸਲਾਹ ਸਲੂਹ ਭਾਜੀ ਕਾਹਦੀ ਕਰਨੀ ਸੀ? ਇਹ ਮਾਂ ਪੁੱਤ ਦੋਵੇਂ ਕਾਲੇ ਪਏ ਸੀ।
ਥੱਬਾ ਰੁਪਈਆਂ ਦਾ ਤੁਸੀਂ ਦੇਤਾ, ਮੁੰਡਾ ਰਾਹ 'ਚ ਕਿਤੇ ਫਸਿਆ ਫਿਰਦਾ ਵਾ, ਇਹ ਵੀ ਨਹੀਂ ਪਤਾ ਕਿੱਥੇ ਆ ਕਿੱਥੇ ਨਹੀਂ। ਗੱਲ ਯਾਰ ਤੁਹਾਡੀ ਕਾਹਦੀ ਹੈ?
ਹਾਂ ਤੇ ਭਾਜੀ ਇਹਨਾਂ ਨੂੰ ਮੈਂ ਸਮਝਾਇਆ ਸੀ, ਪਰ ਉਹਦਾ ਮੁੰਡਾ ਹੀ ਬਹੁਤੀ ਜਿੱਦ ਕਰਦਾ ਸੀ, ਕਹਿੰਦਾ ਮੈਨੂੰ ਇੱਕ ਵਾਰੀ ਤੋਰ ਦੋ ਗਾੜੀ, ਮੈਂ ਆਪੇ ਚੱਲ ਜਾਣਾ ਵਾ।
ਓਏ ਆਪੇ ਉੱਥੇ ਕਿਹੜਾ ਗਾੜੀ ਵੀ ਉੱਥੇ ਕੋਈ ਮਾਂ ਪਿਓ ਬੈਠਾ ਵਾ ਜਿਹਨੇ ਫੜ ਕੇ ਲੈ ਜਾਣਾ ਨਾਲ।
ਪਰ ਗੱਲ ਤੇ ਹੁਣ ਮਾੜੀ ਹੋਈ ਨਾ।
ਹਾਂਜੀ ਹਾਂਜੀ।
ਹੈਂ, ਹੁਣ ਅਗਲੇ ਨਾਲ ਗੱਲਬਾਤ ਤੇ ਕੀਤੀ ਆ।
ਅੱਛਾ ਜੀ।
ਕਿਉਂ ਪਿੰਦਰ ਸਿੰਘ?
ਆਹੋ, ਜਿਹੜੀ ਵੀ ਗੱਲ ਹੋਏਗੀ ਤੁਸੀਂ ਕਰੋ।
ਉਹ ਕਹਿੰਦਾ ਵੀ ਜੇ ਤੇ ਘੱਲਣਾ ਗਾਂਹ, ਮੈਂ ਲੱਭ ਲੂੰਗਾ ਕਿਹੜੇ ਗਰੁੱਪ 'ਚ ਵਾ, ਉਹਨਾਂ ਦਾ ਰੋਜ਼ ਦਾ ਕੰਮ।
ਹੂੰ ਹੂੰ। ਠੀਕ ਹੈ ਜੀ। ਹੂੰ ਹੂੰ।
ਫੇਰ ਤੇ ਆਂਦਾ 40 ਲੱਖ ਲਾਉਂਗਾ ਮੈਂ, ਮੇਰੇ ਵੱਲੋਂ ਤੁਸੀਂ ਉਹਨੂੰ ਦਿੱਤੇ ਨਹੀਂ ਦਿੱਤੇ ਮੈਨੂੰ ਉਹ ਗੱਲ ਨਾਲ ਮਤਲਬ ਨਹੀਂ।
ਅੱਛਾ ਜੀ। ਨਵੇਂ ਸਿਰਿਓਂ ਕੰਮ ਫੇਰ ਜੀ।
ਹਾਂ, ਤੇ ਜੇ ਤੁਹਾਡਾ ਜਾਂਦਾ ਤੇ ਘੱਲ ਦਿਓ, ਤੇ ਜੇ ਨਹੀਂ ਤੇ ਵਾਪਸ ਵੀ ਮੰਗਾ ਦੂੰਗਾ।
ਹੂੰ ਹੂੰ। ਠੀਕ ਹੈ ਜੀ।
ਤੇ ਵਾਪਸ ਮੰਗਾਉਣ ਦਾ ਲੈਣਾ ਜੇ 16 ਲੱਖ। ਹੁਣ ਤੁਸੀਂ ਵੇਖ ਲਓ ਵੀ ਕਿੱਦਾਂ ਕਰਨੀ ਆ।
ਪ੍ਰਭ, ਹੁਣ ਤੂੰ ਦੱਸ ਕਿਸ ਤਰ੍ਹਾਂ ਕਰਨੀ ਆ?
ਭਾਜੀ, ਮੈਂ ਤਾਂ ਹੁਣ ਇਹੋ ਕਹਿੰਦੀ ਵੀ ਵਾਪਸ ਹੀ ਮੰਗਵਾ ਲੈਨੇ ਆ। ਮੇਰਾ ਤਾਂ ਹੁਣ ਬੜਾ ਮਨ ਜਿਹੜਾ ਡਰ ਗਿਆ ਵਾ, ਗਾਂਹ ਹੁਣ ਕੀ ਘੱਲਣਾ ਵਾ ਉਹਨੂੰ।
ਰੁਪਈਆ ਤੇ 40 ਲੱਖ ਹੀ ਆ, ਜੇ ਪਹੁੰਚ ਜੇ ਟਿਕਾਣੇ ਤੇ ਕਮਲੀ, ਹੋਰ ਕੀ ਚਾਹੀਦਾ ਵਾ?
ਭਾਜੀ, ਫੇਰ ਕੋਈ ਪੰਗਾ ਪੈ ਗਿਆ ਤੇ ਫਿਰ ਕੀ ਕਰਾਂਗੇ? ਹੁਣ ਤੇ ਚੱਲ ਵਿੱਚ ਇਹ ਹੈਗੇ ਆ ਤੇ ਇਹ ਹੁਣ ਕਰ ਦੇਣਗੇ, ਤੇ ਬਾਰ-ਬਾਰ ਕਿੰਨੇ ਮਦਦ ਕਰਨੀ ਸਾਡੀ?
ਬਾਕੀ ਇਹ ਆ ਵੀ ਸਾਨੂੰ ਨਾ ਕੱਲ ਨੂੰ ਬੁਰਿਆਂ ਬਣਾਇਓ। ਹੁਣ ਜੋ ਕਰਾਉਣਾ ਜੇ ਦੱਸ ਦਿਓ। ਤੁਸੀਂ ਤਾਂ ਬੰਦਾ ਬੜਾ ਗਲਤ ਲੱਭ ਲਿਆ ਕੋਈ। ਤੁਸੀਂ ਉਦੋਂ ਮੈਨੂੰ ਦੱਸ ਦਿੰਦੇ ਆ, ਏਜੰਟ ਆਪਣਾ ਯਾਰ ਸੀ, ਬੜਾ ਵਧੀਆ ਬੰਦਾ ਵਾ, ਇਹਨੇ ਬੜੇ ਬੰਦੇ ਘੱਲੇ ਅੱਗੇ। ਹੈਂ, ਪਰ ਫਿਰ ਵੀ ਭਾਵੇਂ ਇਹ ਯਾਰ ਵੀ ਆ ਨਾ, ਤਾਂ ਵੀ ਅਸੀਂ ਕਦੇ ਕਿਸੇ ਨੂੰ ਸਲਾਹ ਨਹੀਂ ਦਿੱਤੀ ਵੀ 2 ਨੰਬਰ ਦੇ ਨਿਆਣਾ ਘੱਲੋ।
ਹਾਂਜੀ ਹਾਂਜੀ ਹਾਂਜੀ।
ਪਰ ਫਿਰ ਵੀ ਜੇ ਅੱਗ ਫੱਕਣੀ ਸੀ ਤੇ ਕੋਈ ਬੰਦਾ ਤੇ ਚਾਹੀਦਾ ਲੱਭ ਲੈਂਦੇ।
ਉਹ ਭਾਜੀ, ਇਹਨਾਂ ਦੀ ਕਾਹਲੀਆਂ ਨੇ ਮਾਰ ਸੁੱਟਿਆ ਵਾ।
ਪਤਾ ਨਹੀਂ ਤੁਸੀਂ ਕਿਹਨੂੰ ਅੱਖਾਂ ਮੀਟ ਕੇ ਇੰਨੇ ਪੈਸੇ ਦੇ ਦਿੱਤੇ ਆ।
ਉਹ ਤੇ ਗੱਲ ਵਾ, ਉਹ ਮੁੰਡਾ ਤੇ ਇਹੋ ਜਿਹੀਆਂ ਗੱਲਾਂ ਕਰਦਾ ਜਿਹੜਾ ਅਗਲੇ ਅਮਰੀਕਾ ਪਹਿਲੋਂ ਕਿੰਨੀ ਵਾਰੀ ਪਤਾ ਹੋਇਆ ਵਾ ਉੱਥੋਂ। ਮੈਂ ਮਾਸੜ ਜੀ ਆਊਂ, ਮੈਂ ਮਾਸੜ ਜੀ ਆਊਂ, ਮੈਨੂੰ ਮੈਂ ਜਾਣਨਾ, ਸਾਰੇ ਰਾਹ ਜਾਣਨਾ, ਤੇ ਹੁਣ ਰੋਂਦਾ ਉੱਥੇ।
ਹੱਦ ਵਾ ਯਾਰ ਤੁਹਾਡੀ। ਏਜੰਟ ਕਈ ਵਾਰੀ ਨਾ ਗਲਤ ਰਾਹ ਬੰਦੇ ਪਾ ਦਿੰਦੇ ਆ, ਠੀਕ ਆ ਕਿ ਨਹੀਂ?
ਹੂੰ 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 ਹੂੰ।
ਉਹ ਕੰਮ ਹੋਇਆ ਇਹਦੇ ਨਾਲ।
ਚਲੋ ਛੱਡੋ ਸਾਰੀਆਂ ਗੱਲਾਂ, ਹੁਣ ਵਾਪਸ ਮੰਗਾਉਣ ਦੀ ਗੱਲ ਕਰੋ, ਠੀਕ ਆ ਨਾ?
ਚਲੋ ਵੇਖ ਲਓ ਹੁਣ, ਜੇ ਵਾਪਸ ਆ ਜੇ ਤੇ ਫਿਰ
ਕਿਉਂ ਪ੍ਰਭ, ਠੀਕ ਆ ਨਾ?
ਹਾਂਜੀ ਹਾਂਜੀ, ਠੀਕ ਆ, ਹਾਂਜੀ।
ਠੀਕ ਨਹੀਂ, ਚੱਲ ਆਪਣੇ ਘਰ ਆ ਜਾਊਗਾ ਤੇ ਕੋਈ ਗੱਲ ਨਹੀਂ ਗੀ, ਆਪਣਾ ਕੰਮ ਨਾ ਤਾਂ ਕਰੂ ਹਨਾ ਘਰ ਦਾ।
ਮੈਂ ਹੁਣ ਤੁਹਾਨੂੰ ਏਜੰਟ ਦਾ ਨੰਬਰ ਦੇ ਦੇਣਾ ਵਾ, ਗੱਲਬਾਤ ਮੇਰੀ ਹੋਈ ਆ, ਠੀਕ ਆ ਕਿ ਨਹੀਂ?
ਠੀਕ ਹੈ ਜੀ।
ਉਹਦੇ ਨਾਲ ਗੱਲ ਕਰ ਲਓ, ਭਾਵੇਂ ਮੇਰੇ ਹੁੰਦਿਆਂ ਗੱਲ ਕਰ ਲਓ ਬਹਿ ਕੇ।
ਭਾਜੀ, ਅਸੀਂ ਕਾਹਦੀ ਗੱਲ ਕਰਨੀ ਹੈ, ਤੁਸੀਂ ਪੈਸੇ ਫੜੋ ਤੇ ਸਾਡਾ ਕੰਮ ਹੋ ਜੇ। ਕਿਉਂ ਜੀ, ਕਿਉਂ ਜੀਵਨ?
ਨਹੀਂ, ਅਸੀਂ ਪੈਸੇ ਨਹੀਂ ਗੇ ਲੈਣੇ, ਪੈਸੇ ਤੁਸੀਂ ਉਹਦੇ ਨਾਲ ਗੱਲ ਕਰਿਓ, ਜਿੱਥੇ ਕਹੂਗਾ ਉੱਥੇ ਪਹੁੰਚਾ ਦਿਓ, ਉਹਦੇ ਅਕਾਊਂਟ 'ਚ ਪਾਓ, ਜੋ ਵੀ ਕਰਨਾ ਕਰੋ, ਠੀਕ ਆ ਕਿ ਨਹੀਂ?
ਚੱਲ ਕਰ ਲਓ ਫੋਨ ਤੇ ਗੱਲ ਤੇ ਮੈਂ ਚਾਹ ਬਣਾਵਾਂ।
ਮੈਂ ਤੁਹਾਨੂੰ ਨੰਬਰ ਦੇ ਦੇਣਾ ਹੁੰਦਾ, ਇਹ ਨੰਬਰ ਦੇ ਦਿਓ, ਕੰਮ ਤੁਹਾਡਾ ਹੋ ਜਾਊਗਾ।
ਠੀਕ ਹੈ ਜੀ। ਠੀਕ ਹੈ।
ਮੈਂ ਲੱਭ ਲੂੰਗਾ ਮੁੰਡਾ ਕਿਹੜੇ ਗਰੁੱਪ 'ਚ ਵਾ, ਕਿੱਥੇ ਆ। ਪ੍ਰਭ, ਇੱਕ ਤਾਂ ਉਹਦੇ ਆਧਾਰ ਕਾਰਡ ਦੀ ਫੋਟੋ ਕਾਪੀ ਉਹਨੇ ਮੰਗੀ ਸੀ ਤੇ ਇੱਕ ਪਾਸਪੋਰਟ ਦੀ ਫੋਟੋ ਕਾਪੀ, ਠੀਕ ਆ ਕਿ ਨਹੀਂ?
ਠੀਕ ਆ। ਠੀਕ ਆ। ਹਾਂਜੀ।
ਤੇ ਬਾਕੀ ਆਂਦਾ ਸੀ ਵੀ ਇੱਕ ਅੱਧੀ ਉਹਦੀ ਫੋਟੋ ਵੀ ਮੈਨੂੰ ਚਾਹੀਦੀ ਆ, ਵੀ ਚਲੋ ਮੈਨੂੰ ਇਸ ਵੇਲੇ ਪਤਾ ਲੱਗ ਜਾਵੇ ਮੁੰਡੇ ਦੀ ਸ਼ਕਲ ਕਿੱਦਾਂ ਦੀ ਹੈ, ਕੀ ਹਿਸਾਬ ਕਿਤਾਬ ਆ।
ਠੀਕ ਆ ਭਾਜੀ।
ਤੇ ਬਾਕੀ ਨੰਬਰ ਦੇ ਦਿੰਦੇ ਆ ਤੁਹਾਨੂੰ ਤੇ ਗੱਲਬਾਤ ਤੁਸੀਂ ਉਹਦੇ ਨਾਲ ਕਰ ਲਓ।
ਹਾਂਜੀ।
ਇਹ ਹੁਣ ਤੁਸੀਂ ਸਲਾਹ ਕਰ ਲਓ ਵੀ ਤੁਸੀਂ ਉਹਨੂੰ ਕੀ ਕਰਨਾ, ਹੁਣ ਮੰਗਾਉਣਾ ਵਾ ਕਿ ਜਾਂ ਉਹਨੂੰ ਫਿਰ ਗਾਂਹ ਭੇਜਣਾ, ਕਿੱਦਾਂ ਕਰਨੀ ਹੈ। ਉਹ ਤੁਸੀਂ ਸਮਝੋ ਵੀ ਜਿਹੜਾ ਪਹਿਲਾਂ ਤੁਸੀਂ 40-45 ਲੱਖ ਦਿੱਤਾ, ਉਹ ਤੁਹਾਡਾ ਖੂਹ 'ਚ ਪੈ ਗਿਆ।
ਚਲੋ ਠੀਕ ਆ, ਕੋਈ ਗੱਲ ਨਹੀਂ ਆ, ਸਲਾਹ ਕਰਕੇ ਮੈਂ ਤੁਹਾਨੂੰ ਦੱਸ ਦਿੰਨੀ ਆ।
ਨਾਲੇ ਮੈਨੂੰ ਉਹ ਇਹ ਵੀ ਆਂਦਾ ਸੀ ਕਿ ਉਹ ਮੈਨੂੰ ਏਜੰਟ ਦਾ ਵੀ ਨਾਂ ਦੱਸ ਦੇਣਾ। ਉਹ ਹੁਣ ਤੁਹਾਨੂੰ ਪਤਾ ਹੋਣਾ ਜਿਹੜਾ ਤੁਹਾਡਾ ਏਜੰਟ ਹੋਊਗਾ ਉਹਦਾ।
ਹਾਂਜੀ ਹਾਂਜੀ।
ਮੈਨੂੰ ਇੱਕ ਗੱਲ ਦੱਸੋ, ਉਹ ਤੁਹਾਡਾ ਜਿਹੜਾ ਏਜੰਟ ਵਾ, ਹੁਣ ਉਹ ਫੋਨ ਫਾਨ ਨਹੀਂ ਚੁੱਕਦਾ ਤੁਹਾਡਾ?
ਨਹੀਂ, ਫੋਨ ਨਹੀਂ ਚੁੱਕਿਆ, ਬੜੀ ਵਾਰੀ ਫੋਨ ਲਾਇਆ ਭਾਜੀ, ਫੋਨ ਨਹੀਂ ਚੁੱਕਦਾ ਗਾੜੀਓਂ, ਫੋਨ ਬੰਦ ਹੀ ਆਉਣ ਡਿਆ ਪਿਆ ਹੁਣ।
ਹੈਂ, ਉਹ ਫਿਰ ਪੈਸੇ ਖਾ ਗਿਆ ਜੇ, ਉਹਨੇ ਜਿੱਥੇ ਸੁੱਟਣਾ ਸੀ ਸੁੱਟਤਾ ਵਾ।
ਹਾਂਜੀ।
ਤੇ ਹੁਣ ਤੁਸੀਂ ਇਹਦੇ ਨਾਲ ਗੱਲਬਾਤ ਕਰ ਲਓ। ਉਦਾਂ ਇਹ ਬੰਦਾ ਇਮਾਨਦਾਰ ਆ, ਜੇ ਤੁਹਾਡੇ ਕੋਲ ਪੈਸੇ ਲਊਗਾ ਤਾਂ ਕੰਮ ਕਰਕੇ ਦਊ ਉਦਾਂ ਤੁਹਾਨੂੰ।
ਠੀਕ। ਠੀਕ ਠੀਕ ਆ, ਬਸ ਹੋਰ ਕੀ ਚਾਹੀਦਾ
ਠੀਕ ਹੈ ਨਾ ਪਿੰਦਰ?
ਨਹੀਂ ਨਹੀਂ, ਬਿਲਕੁਲ ਤੇ।
ਜੇ ਕੰਮ ਹੋ ਜੇ ਤੇ।
ਹੈਂ,
ਚਲੋ ਮੈਂ ਤੁਹਾਨੂੰ ਸਲਾਹ ਕਰਕੇ ਦੱਸਦੀ ਆ। ਭਾਜੀ ਆਇਓ ਇੱਕ ਮਿੰਟ।
ਠੀਕ ਆ, ਚਲੋ। ਮੈਂ ਕਿਹਾ ਉਦਾਂ ਇਹਨਾਂ ਦੀ ਆਕੜ 'ਚ ਨਹੁੰ ਨਹੀਂ ਖੁੱਬਦਾ, ਤੇ ਪਤਾ ਸਭ ਇਹਨਾਂ ਨੂੰ ਕੱਖ ਨਹੀਂ, ਹਵਾ 'ਚ ਤੁਰੇ ਫਿਰਦੇ ਆ।
ਸਹੀ ਗੱਲ ਆ ਤੇ।
ਹੈਂ,
ਪੈਸੇ ਲੈ ਕੇ ਅਗਲਾ ਗਾਂਹ ਗਿਆ।
ਅਗਲਾ ਪੈਸੇ ਲੈ ਕੇ ਹੱਥ ਹੱਥ ਮਾਰ ਕੇ ਗਾਂਹ ਗਿਆ ਵਾ। ਚੱਲ ਲੋਕੀ ਘੱਲ ਵੀ ਦਿੰਦੇ ਹੀ ਆ, ਲੋਕਾਂ ਦੇ ਨਿਆਣੇ ਪਾਰ ਲੱਗ ਵੀ ਜਾਂਦੇ ਹੀ ਆ ਕਈ, ਪਰ ਉਦਾਂ ਮੈਂ ਹਿਸਾਬ ਲਾਇਆ ਵੀ ਘੱਲਣਾ ਨਹੀਂ ਚਾਹੀਦਾ ਦੋ ਨੰਬਰ। ਹੈਂ।
ਬਣਾਉਣ ਡੇ ਚਾਹ ਦੀਦੀ?
ਨਹੀਂ, ਮੈਂ ਚਾਹ ਬਣਾ ਹੀ ਲੈਣੀ, ਤੁਸੀਂ ਜਾ ਕੇ ਬਹੁਤ ਦੇ ਲਾਗੇ।
ਆਏ ਉਹਨਾਂ ਲਾਗੋਂ ਹੀ ਆਏ ਆ, ਮੈਂ ਤੁਹਾਨੂੰ ਸਲਾਹ ਕਰਨ ਆਈ ਆ।
ਕਿਹੜੀ ਸਲਾਹ ਕਰਨੀ, ਦੱਸ?
ਉਹ ਹੋਰ ਪੰਗਾ ਪਾਇਆ ਉਹਨਾਂ ਨੇ ਤੇ ਆਂਦੇ ਆ ਵੀ ਇਹ ਏਜੰਟ ਨਾਲ ਮੈਂ ਆਪਣੇ ਨਾਲ ਗੱਲ ਕੀਤੀ ਜਿਹਨੂੰ ਮੈਂ ਜਾਣਦਾ ਵਾਂ, ਤੇ ਉਹ ਇਹ ਆਂਦਾ ਵਾ ਵੀ ਤੁਹਾਡਾ ਮੁੰਡਾ ਜੇ ਤੁਸੀਂ ਗਾਂਹ ਘੱਲਣਾ ਵਾ ਤੇ ਫਿਰ 40 ਲੱਖ ਰੁਪਈਆ, ਤੇ ਜੇ ਤੁਸੀਂ ਵਾਪਸ ਮੰਗਾਉਣਾ ਫਿਰ 16 ਲੱਖ ਰੁਪਈਆ।
ਕੀ?
ਤੇ ਮੈਂ ਤਾਂ ਭਾਈ ਨੂੰ ਤਾਂ ਹੀ ਆਵਾਜ਼ ਮਾਰ ਕੇ ਲਿਆਈ ਆ ਵੀ।
ਨਹੀਂ, ਮੈਨੂੰ ਤੇ ਲੱਗਦਾ ਵਾ ਕਿਤੇ ਆਪ ਨਾ ਰਲ ਗਿਆ ਹੋਵੇ ਏਜੰਟ ਨਾਲ।
ਹਾਏ ਹਾਏ, ਏਦਾਂ ਵੀ ਹੋ ਸਕਦਾ ਵਾ?
ਮੇਰੀ ਸੁਣ ਲਓ ਗੱਲ, ਕੰਮ ਬਣਿਆ ਬਣਿਆ ਨਾ ਵਿਗਾੜੇ, ਤੈਨੂੰ ਦੱਸਾਂ ਗੱਲ ਤੇ ਹੋਰ ਕਿਤੇ ਸਾਡੀ ਵਾਕਫੀ ਵੀ ਹੈ ਨਹੀਂ ਜੇ।
ਆਹ
ਇਹੋ ਤਾਂ ਗੱਲ ਵਾ ਵੀ ਹੋਰ ਵਾਕਫੀ ਹੈ ਨਹੀਂ ਆ, ਨਹੀਂ ਤੇ ਅਸੀਂ ਇਹਨਾਂ ਨੂੰ ਪੁੱਛਣ ਡਏ ਸੀ ਕਿਤੇ, ਸਾਡੇ ਹੱਥ ਨਹੀਂ ਕੋਈ ਆਇਆ, ਤਾਂ ਹੀ ਤੇ ਅਸੀਂ ਇਹਦੇ ਮਗਰ ਤਰਲੇ ਲੈਣ ਡਏ ਆ।
ਨਾਲੇ ਪ੍ਰਭ ਜਿੰਨਾ ਕੁ ਅਸੀਂ ਉਹਨਾਂ ਨਾਲ ਮਾੜਾ ਕੀਤਾ ਵਾ ਨਾ, ਸ਼ੁਕਰ ਕਰ ਵੀ ਉਹ ਟਾਈਮ ਨਾਲ ਆ ਗਏ ਦੋਵੇਂ ਪਿਓ ਪੁੱਤ।
ਤੁਸੀਂ ਚੁੱਪ ਕਰੋ, ਲੋੜ ਵੇਲੇ ਤੇ ਗਧੇ ਨੂੰ ਬਾਪ ਬਣਾ ਲਈਦਾ ਵਾ, ਐਵੇਂ ਨਹੀਂ ਤਾਂ ਗੱਲਾਂ ਕਰੀਦੀਆਂ ਹੁੰਦੀਆਂ।
ਸਾਡਾ ਦਿਮਾਗ 'ਚ ਕੀੜਾ ਕੱਢਦੇ, ਤੈਨੂੰ ਦੱਸਾਂ ਗੱਲ।
ਕੱਢਿਆ ਕੀੜਾ ਮੈਂ।
ਚੱਲ ਚੁੱਪ ਕਰੋ ਹੁਣ।
ਗੱਲ ਇੱਕ ਸਵਾਦ ਦੀ ਕਰਦੀ ਏ।
ਹਾਏ ਹਾਏ, ਹੋਰ ਗੱਲ ਵੀ ਤਾਂ ਸੋਚ ਲਓ ਹੁਣ।
ਨਹੀਂ, ਮੇਰੀ ਸੁਣ ਨਾ ਗੱਲ, ਆ 40 ਚੁਲੀ ਲੱਖ ਨਹੀਂ ਹੁਣ ਗੱਲ ਬਣਨੀ, ਠੀਕ ਵਾ ਨਾ? 40 ਲੱਖ ਤੋਂ ਅੱਗੇ ਲਾਇਆ, 40 ਲੱਖ ਤੋਂ ਹੁਣ ਦਵੇਂਗੀ ਤੇ ਤੇਰੇ ਕੋਲ ਕੀ ਰਹਿ ਜਾਣਾ ਵਾ?
ਆਹੋ, ਇਹੋ ਤੇ ਮੈਂ ਸੋਚਣ ਡਈ, ਮੈਂ ਤਾਂ ਸੜਕ ਤੇ ਆ ਜਾਣਾ, ਜਿੰਨੇ ਕ ਵੱਟੇ ਸੀ ਉਥੋਂ ਉਹ ਤਾਂ
ਆਹ
ਮੈਂ ਹਿਸਾਬ ਲਾਇਆ ਜਿੰਨੇ ਕੁ ਦੀ ਪੈਲੀ ਵੇਚਦੀ ਉੱਥੋਂ ਤਾਂ ਵੱਧ ਚੱਲ ਚੱਲੇ ਆ।
ਸਾਰੇ ਗਏ।
ਤੂੰ ਇਦਾਂ ਕਰ, ਤੁਸੀਂ ਨਾ ਆਪ ਫੋਨ ਕਰੋ ਏਜੰਟ ਨੂੰ, ਇਹਦੇ ਰਾਹੀਂ ਗੱਲ ਨਾ ਕਰਿਓ। ਇਹਨਾਂ ਦਾ ਕੀ ਪਤਾ ਬੇਈਮਾਨ ਆ, ਬੇਈਮਾਨ ਏ। ਚੱਲ ਸਾਨੂੰ ਜਾਣਾ ਪਿਆ, ਹੱਥ ਪੱਲਾ ਜੋੜਨਾ ਪਿਆ ਵੀ ਬੰਦਾ ਹੈਗਾ ਇਹਨਾਂ ਦੇ ਕੋਲ, ਨਹੀਂ ਤੇ ਆਪਾਂ ਕੀ ਜਾਣਨੇ ਇਹਨਾਂ ਨੂੰ।
ਆਹੋ, ਨਹੀਂ ਵਾਪਸ ਹੀ ਮੰਗਵਾਈ ਉਹਨੂੰ।
ਹਾਂ,
ਉਹ ਭਰਾਵਾ ਚੁੱਪ ਕਰ ਜਾ, ਅੱਗੇ ਤੇਰੀਆਂ ਜ਼ਬਾਨਾਂ ਨੇ ਇੱਥੋਂ ਤੱਕ ਕੰਮ ਲਿਆਂਦਾ ਵਾ।
ਆਹ ਮੇਰੀਆਂ ਨੇ ਲਿਆਂਦਾ ਵਾ।
ਹਾਏ ਬੱਸ ਕਰੋ ਤੁਸੀਂ ਤਾਂ ਆਪਸ ਵਿੱਚ ਘੁਲਣ ਡੈ ਪਏ ਤੇ ਮੇਰੇ ਕਰਕੇ ਲੜੋ ਨਾ ਤੁਸੀਂ ਬਸ।
ਇਹ ਗੱਲਾਂ ਨਹੀਂ ਚੰਗੀਆਂ ਕਰਦੀ।
ਆਹੇ ਨਹੀਂ ਭਾਜੀ, ਹੌਲੀ ਬੋਲੋ, ਐਵੇਂ ਸੁਣ ਲੈਣਗੇ। ਏਦਾਂ ਕਰੀਏ ਵੀ 16 ਲੱਖ ਦੀ ਗੱਲ ਕਰ ਲੈਂਦੇ ਆ ਵੀ ਮੁੰਡਾ ਮੇਰਾ ਵਾਪਸ ਮੰਗਾ ਲਓ, ਮੇਰਾ ਨੀ ਜੀ ਕਰਦਾ ਹੁਣ ਗਾਂਹ ਘੱਲਣ ਨੂੰ।
ਜੋ ਵੀ ਆ ਨਾ, ਮੁੰਡੇ ਨੂੰ ਵਾਪਸ ਮੰਗਾ ਇੱਕ ਵਾਰੀ, ਠੀਕ ਆ?
ਆਹੋ।
ਤੇ ਗੱਲ ਏਜੰਟ ਨਾਲ ਆਪ ਕਰਿਓ, ਠੀਕ ਵਾ ਨਾ? ਇਹ ਨਾ ਹੋਵੇ ਆਪਣੇ ਕੋਲੋਂ ਕਰਦਾ ਹੋਵੇ 8 ਲੱਖ, ਭਾਵੇਂ ਆਪ ਰੱਖ ਲੈ ਵਿੱਚੋਂ 16 ਲੱਖ।
ਆਹੋ, ਇੰਨਾ ਯਕੀਨ ਕਾਹਦਾ ਕਰਨਾ।
ਉਹ ਚੱਲ ਹੁਣ ਮੁੰਡਾ ਮੰਗਾਉਣਾ ਵਾ ਨਾ, ਠੀਕ ਹੈ ਨਾ, ਤੇ
ਆਹੋ ਹਾਂ,
ਹਾਂਜੀ ਹਾਂਜੀ।
ਗੱਲ ਮੈਂ ਤੁਹਾਨੂੰ ਦੱਸ ਦਿੰਦਾ ਵੀ ਭਾਜੀ ਵੀ ਤੁਹਾਨੂੰ ਪੈਸੇ ਦੇ ਦੇਣਗੇ, ਸਾਡਾ ਕੰਮ ਕਰਾ ਦਿਓ।
ਆਹ ਨਹੀਂ ਪੈਸੇ ਕਾਹਤੋਂ ਦੇਣੇ ਆ, ਗੱਲ ਆਪ ਕਰਾਂਗੇ ਕਿ ਨਾਲੇ ਉਹ ਬਾਰ-ਬਾਰ ਤੇ ਇੱਕੋ ਗੱਲ ਕਰੀ ਜਾਂਦਾ ਵੀ
ਹੂੰ।
ਉਹ ਕਹਿਣ ਦੇ ਨਾ ਵੀ ਨੰਬਰ ਲੈ ਲਓ, ਤੁਸੀਂ ਨੰਬਰ ਲਓ ਹਾਂ ਤੇ ਫੋਨ ਕਰ ਲਓ।
ਆਪ ਗੱਲ ਕਰੋ ਤੁਸੀਂ। ਆਹੋ।
ਮੇਰੀ ਸੁਣ ਲਓ ਗੱਲ, ਜੇ ਉਹ ਗੱਲ ਦੇ ਵਿੱਚ ਆਏ ਆ ਨਾ ਤੇ ਉਹਨਾਂ ਨੂੰ ਗੱਲ ਦੇ ਵਿੱਚ ਰਹਿਣ ਦਿਓ। ਵਾਗ ਵੀ ਮੇਰੀ ਨਹੀਂ ਗੀ ਨਾ ਤੇਰੀ ਆ, ਵਾਗ ਵੀ ਭਾਜੀ ਦੀ ਉੱਥੇ।
ਚੱਲ ਵੇਹਨੇ ਭਲਾ ਉਹ ਕੀ ਕੀ ਆਂਦੇ ਆ।
ਤੁਸੀਂ ਫੇਰ ਉਹੀ ਆਪਣੀਆਂ ਦੋਵੇਂ ਭੈਣਾਂ ਗੱਲਾਂ ਕਰੀ ਜਾਂਦੀਆਂ ਜੇ।
ਨਹੀਂ ਨਹੀਂ, ਉਹ ਆਂਦੇ ਆ ਨਾ ਕਿ ਪੈਸੇ ਮੈਂ ਤੁਹਾਨੂੰ ਨੰਬਰ ਦੇ ਦਾਂ, ਤੁਸੀਂ ਆਪੇ ਗੱਲ ਕਰੋ, ਮੈਂ ਨਹੀਂ ਪੈਸੇ ਦੇਣੇ, ਇਹ ਕਾਹਤੋਂ ਕਰਨ ਦੇ ਆ?
ਗੱਲ ਵੀ ਕਰ ਲਾਂਗੇ ਨਾ, ਪਹਿਲਾਂ ਪੁੱਛਣ ਅਗਲੇ ਤੇ ਗੱਲ ਤੇ ਸੁੱਟਣੀ ਪੈਣੀ ਕਿ ਨਹੀਂ ਕਰੀ।
ਮੇਰੀ ਗੱਲ ਸੁਣੋ, ਤੁਸੀਂ ਦੋਵੇਂ ਜਣੇ ਲਾਗੇ ਜਾਓ ਉਹਨਾਂ ਦੇ ਤੇ ਬਹੋ ਜਾ ਕੇ ਤੇ ਨੰਬਰ ਤੇ ਲਓ, ਗੱਲ ਤੇ ਕਰੋ ਗਾਂਹ।
ਤੇ ਪਰ ਮੈਂ ਹੁਣ ਵਾਪਸ ਹੀ ਮੰਗਾਉਣਾ ਹੀ ਚੰਗਾ।
ਨਹੀਂ, ਵਾਪਸੀ ਮੰਗਾਓ ਹੁਣ।
ਤੂੰ ਹੁਣ ਵਾਧੇ ਵਿੱਚ ਗਵਾਹੀ, ਤੈਨੂੰ ਮੈਂ ਦੱਸਾਂਗਾ, ਤੂੰ ਚੁੱਪ ਕੀਤੀ ਰਹੀ।
ਮੈਂ ਨਹੀਂ ਆਂਦੀ, ਮੈਂ ਇੱਥੇ ਹੀ ਆ। ਜਾਓ ਜਾਓ ਤੁਸੀਂ ਜਾਓ।
ਚਲ ਲੈ ਆਓ ਚਾਹ ਪਾ ਕੇ ਫਟਾਫਟ। ਚਲੋ।
ਵੇਖਾਂ ਕਿੱਡਾ ਯਕੀਨ ਕਰਕੇ ਬੈਠੇ ਇਹਦੇ ਉੱਤੇ। ਮੈਂ ਜਾਣਨੀ ਆ ਚੰਗੀ ਤਰ੍ਹਾਂ ਆਪਣੀ ਭੈਣ ਨੂੰ ਤੇ ਆਪਣੇ ਭਣੋਈਏ ਨੂੰ ਵੀ, ਜਿਹੜੇ ਇਹ ਪੱਧਰੇ ਬਣੇ ਆ। ਮੈਨੂੰ ਤੇ ਹੁਣ ਇਹ ਡਰ ਵਾ ਕਿ ਪ੍ਰਭ ਦੇ ਤਾਂ ਸਾਰੇ ਪੈਸੇ ਮੁੱਕ ਚੱਲੇ ਆ ਜਿੰਨੇ ਇਹਨੇ ਪੈਲੀ ਦੇ ਵੱਟੇ ਸੀਗੇ। ਤੇ ਹਾਏ ਰੱਬਾ ਸੁੱਖ ਰੱਖੀ, ਸਾਡੇ ਪੈਸੇ ਬਚੇ ਰਹਿਣ। ਮੇਰਾ ਪੁੱਤ ਬਾਹਰ ਚਲ ਜੇ ਨਾ, ਫੇਰ ਮੈਨੂੰ ਕੋਈ ਟੈਨਸ਼ਨ ਨਹੀਂਗੀ। ਚੱਲ ਚਾਹ ਤੇ ਮੱਥੇ ਮਾਰਾਂ ਇਹਨਾਂ ਦੇ।